ਗੁਰੂ ਰਵਿਦਾਸ ਪ੍ਰਗਟ ਉਤਸਵ ਦੇ ਰਿਲੇਟਡ ਜਿਹੜੀ ਅੱਜ ਅਸੀਂ ਸਾਰਿਆਂ ਨੇ ਇੱਥੇ ਮੀਟਿੰਗ ਅਸੀਂ ਰੱਖੀ ਹੈ, ਉਹਦੇ ਵਿੱਚ ਉਪਸਥਿਤ ਸਾਡੇ ਬਹੁਤ ਹੀ ਆਨਰੇਬਲ ਮਿਨਿਸਟਰ ਸ਼੍ਰੀ ਮਹਿੰਦਰ ਭਗਤ ਜੀ, ਜਲੰਧਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਡੀਸੀ ਸਾਹਿਬ, ਸਾਰੀ ਹੀ ਐਡਮਿਨਿਸਟ੍ਰੇਸ਼ਨ, ਵੱਖ-ਵੱਖ ਡਿਪਾਰਟਮੈਂਟ ਦੇ ਸਾਰੇ ਹੀ ਅਫਸਰ ਸਾਹਿਬਾਨ, ਵੱਖ-ਵੱਖ ਜਥੇ ਜਥੇਬੰਦੀਆਂ ਦੇ ਸਾਰੇ ਹੀ ਆਗੂ ਸਾਹਿਬਾਨ, ਸਾਰੇ ਹੀ ਸਾਥੀ, ਬੜਾ ਹੀ ਅੱਛਾ ਲੱਗਾ। ਅੱਜ ਅਸੀਂ ਸਾਰੇ ਇੱਕ ਪਰਿਵਾਰਿਕ ਮਾਹੌਲ ਦੇ ਵਿੱਚ, ਮੈਂ ਕਹੂੰਗਾ ਵੀ, ਇਕੱਠੇ ਹੋਏ ਆ ਔਰ ਐਟ the and ਸਾਰਿਆਂ ਦੀ ਟੀਚਾ ਇੱਕੋ ਹੀ ਹੈ ਵੀ ਜਿਹੜਾ ਸਤਿਗੁਰੂ ਰਵਿਦਾਸ ਜੀ ਦਾ ਜਿਹੜਾ ਪ੍ਰਗਟ ਦਿਵਸ ਹੈ, ਅਸੀਂ ਸਾਰੇ ਹੀ ਬੜੀ ਉਤਸ਼ਾਹ ਸ਼ਰਧਾ ਦੇ ਨਾਲ ਮਨਾਈਏ ਔਰ ਜੋ ਪਿਛਲੀ ਵਾਰ ਕੁਝ ਕਮੀਆਂ ਰਹਿ ਗਈਆਂ, ਉਹਨਾਂ ਨੂੰ ਕਿਸੇ ਤਰੀਕੇ ਪੂਰਾ ਕੀਤਾ ਜਾਵੇ। ਔਰ ਸਾਰੀ ਹੀ ਜਥੇਬੰਦੀਆਂ ਨੇ, ਮੈਂ ਨੋਟ ਵੀ ਆਲਮੋਸਟ ਸਾਰਾ ਕੁਝ ਕਰ ਹੀ ਗਿਆ ਮੈਂ, ਔਰ ਬੜੇ ਸਹੀ ਸੁਝਾਅ ਦਿੱਤੇ ਜੋ ਪ੍ਰੈਕਟੀਕਲੀ ਹੋਣੇ ਚਾਹੀਦੇ ਆ। ਔਰ ਸਪੈਸ਼ਲੀ ਜਿਹੜੇ ਕਾਰਪੋਰੇਸ਼ਨ ਦੇ ਰਿਲੇਟਡ ਇਸ਼ੂਜ਼ ਆ, ਇਹ ਮੈਂ ਤੁਹਾਨੂੰ ਯਕੀਨ ਦਿਲਵਾਉਣਾ ਵਾਂ ਬਈ ਇੱਥੇ ਆਲਰੇਡੀ ਅਸੀਂ ਇੱਕ ਮੀਟਿੰਗ ਕੱਲ ਕਾਲ ਕਰ ਰਹੇ ਹਾਂ। ਜਿੰਨੇ ਹੀ ਸਾਡੇ ਇੱਕ ਸਪੈਸ਼ਲੀ ਇੱਕ ਇਸ ਜਿਹੜੀ ਸ਼ੋਭਾ ਯਾਤਰਾ ਵੀ ਹੈ, ਇਹਦੇ ਰਿਲੇਟਡ ਅਸੀਂ ਇੱਕ ਨੋਡਲ ਅਫਸਰ ਕੱਲ ਹੀ ਅਪਾਇੰਟ ਕਰ ਦਿਆਂਗੇ ਉਹਨੂੰ, ਪੀਓਸੀ, ਪੁਆਇੰਟ ਆਫ ਕੰਟੈਕਟ, ਜਿਹੜਾ ਕੋਈ ਵੀ ਉਹ ਨੰਬਰ ਤੁਹਾਡੇ ਨਾਲ ਵੀ ਅਸੀਂ ਸ਼ੇਅਰ ਕਰਾਂਗੇ ਕਿ ਕਿਸੇ ਨੂੰ ਵੀ, ਮਤਲਬ ਅਕੇਲੀ ਸ਼ੋਭਾ ਯਾਤਰਾ ਨਹੀਂ ਹੈ, ਉਸ ਤੋਂ ਇਲਾਵਾ ਜਿੱਥੇ ਜਿੱਥੇ ਵੀ ਸ਼ਹਿਰ 'ਚ ਸਾਡੇ ਗੁਰੂ ਘਰ ਹੈਗੇ ਆ, ਕਿ ਚਾਹੇ ਉਹ ਕੋਈ ਲਾਈਟ ਦੇ ਰਿਲੇਟਡ ਇਸ਼ੂ ਹੈ, ਕਿਉਂਕਿ ਬਹੁਤ ਸਾਰੇ ਇੱਥੇ ਇਹ ਵੀ ਕਨਫਿਊਜ਼ਨ ਹੋ ਜਾਂਦੀ ਹੈ ਕਿ ਇਹੀ ਨਹੀਂ ਸਮਝ ਆਉਂਦਾ ਵੀ ਕਿਹਨੂੰ ਫੋਨ ਕਰੀਏ ਤੇ ਕੰਮ ਹੋ ਜਾਵੇ। ਸੋ ਇੱਕ ਨੰਬਰ ਤੁਹਾਡੇ ਨਾਲ ਕਾਰਪੋਰੇਸ਼ਨ ਵੱਲੋਂ ਅਸੀਂ ਸ਼ੇਅਰ ਕਰਾਂਗੇ ਬਈ ਚਾਹੇ ਕੋਈ ਜਿੱਥੇ ਜਿੱਥੇ ਆਪਣੇ ਗੁਰੂ ਘਰ ਹੈਗੇ ਆ ਜਾਂ ਜਿਹੜਾ ਸ਼ੋਭਾ ਯਾਤਰਾ ਦਾ ਰੂਟ ਹੈ, ਉੱਥੇ ਜੇ ਕਿਤੇ ਕੋਈ ਪ੍ਰੋਬਲਮ ਹੈ ਕਾਰਪੋਰੇਸ਼ਨ ਦੇ ਰਿਲੇਟਡ, ਕਿਤੇ ਸਟਰੀਟ ਲਾਈਟਸ ਬੰਦ ਆ ਜਾਂ ਕਿਤੇ ਸਫਾਈ ਹੋਣ ਵਾਲੀ ਹੈ ਜਾਂ ਕਿਤੇ ਕੋਈ ਕਚਰੇ ਦਾ ਕਿਤੇ ਕੁਝ ਪਿਆ ਵਾ, ਉਹ ਅਸੀਂ ਕੱਲ੍ਹ ਇੱਕ ਨੰਬਰ ਇਸ਼ੂ ਕਰ ਦਿਆਂਗੇ। ਔਰ ਕਿਸੇ ਨੂੰ ਵੀ ਕੋਈ ਕੰਮ ਹੋਵੇ, ਉਹ ਨੋਡਲ ਅਫਸਰ ਜਿਹੜੇ ਵੀ ਲੱਗੂਗੇ, ਉਹਨਾਂ ਦੀ ਇੱਕ ਸਪੈਸ਼ਲ ਡਿਊਟੀ ਹੋਏਗੀ ਬਈ ਉਹਨਾਂ ਨੇ ਜਦੋਂ ਤੱਕ ਸਾਡਾ ਇਹ ਬਹੁਤ ਅੱਛੇ ਤਰੀਕੇ ਦੇ ਨਾਲ ਅਸੀਂ ਇਸ ਆਪਣੇ ਤਿਉਹਾਰ ਨੂੰ ਸਾਡਾ ਕੰਪਲੀਟ ਕਰਦੇ ਹਾਂ, ਉਸ ਤੋਂ ਬਾਅਦ ਹੀ ਉਹ ਕੋਈ ਹੋਰ ਕੰਮ ਕਰੂਗੇ। ਅਗਲੇ ਦਸ ਦਿਨ, ਬਾਰਾਂ ਦਿਨ, ਪੰਦਰਾਂ ਦਿਨ, ਜਿੰਨੇ ਦਿਨ ਜਦੋਂ ਤੱਕ ਸਾਡਾ ਇਹ ਉਤਸਵ ਚੱਲਣਾ ਹੈ, ਇਹਨੂੰ ਬਹੁਤ ਅੱਛੇ ਤਰੀਕੇ ਨਾਲ ਅਸੀਂ ਮਨਾਵਾਂਗੇ। ਔਰ ਮੈਂ ਬਾਕੀ ਵੀ ਜਿਹੜੇ ਡਿਪਾਰਟਮੈਂਟਸ ਹੈਗੇ, ਕਿਉਂਕਿ ਭਗਤ ਸਾਹਿਬ ਨੇ ਆਲਰੇਡੀ ਸਾਰਿਆਂ ਨੂੰ ਹੁਣ ਹਦਾਇਤ ਦੇਣੀ ਆ, ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਗੁਰੂ ਮਹਾਰਾਜ ਸਾਡੇ ਸਾਰਿਆਂ ਦੇ ਸਾਂਝੇ ਆ। ਔਰ ਮੈਂ ਪਰਸਨਲੀ ਆਪਣੇ ਆਪ ਨੂੰ, ਅਸੀਂ ਸੁਭਾਗਿਆਸ਼ਾਲੀ ਆ, ਮੈਂ ਕਹੂੰਗਾ ਕਿ ਸਾਨੂੰ ਇਹ ਵੀ ਉਹਨਾਂ ਦੀ ਇੱਕ ਸੇਵਾ ਹੀ ਹੈ। ਇਹ ਉਹਨਾਂ ਨੂੰ, ਸਾਨੂੰ ਸਾਰਿਆਂ ਨੂੰ, ਚਾਹੇ ਆਪਾਂ ਅਸੀਂ ਸਰਕਾਰ ਦੇ ਵਿੱਚ ਆ ਜਾਂ ਅਸੀਂ ਕੋਈ ਆਫੀਸਰਸ ਹੈਗੇ ਆ ਜਾਂ ਅਸੀਂ ਕੋਈ ਜਥੇਬੰਦੀ ਨੂੰ ਅਸੀਂ ਲੀਡ ਕਰਦੇ ਆ, ਅਸੀਂ ਸਾਰੇ ਸੁਭਾਗਿਆਸ਼ਾਲੀ ਆ ਕਿ ਸਾਨੂੰ ਗੁਰੂ ਮਹਾਰਾਜ ਦੀ ਇਸ ਤਰੀਕੇ ਦੇ ਨਾਲ ਸੇਵਾ ਕਰਨ ਦਾ ਮੌਕਾ ਮਿਲਦਾ ਹੈ। ਸੋ ਮੈਂ ਇਹ ਤੁਹਾਨੂੰ ਯਕੀਨ ਦਿਲਵਾਉਣਾ ਚਾਹੁੰਦਾ ਹਾਂ ਕਿ ਕਾਰਪੋਰੇਸ਼ਨ ਦੇ ਰਿਲੇਟਡ ਜੋ ਵੀ ਕੋਈ ਕੰਮ ਹੋਊਗੇ, ਉਹਨੂੰ ਅਸੀਂ ਪਹਿਲ ਦੇ ਪੱਧਰ ਤੇ ਸਾਰੇ ਕਰਾਂਗੇ। ਔਰ ਇੱਕ ਮੈਂ ਮੈਸੇਜ ਜ਼ਰੂਰ ਸਾਰੇ ਹੀ ਸਾਥੀਆਂ ਨੂੰ ਦੇਣਾ ਜ਼ਰੂਰ ਚਾਹੂੰਗਾ ਬਈ ਇੱਕ ਹੋਰ ਅੱਛਾ ਮੈਸੇਜ ਸਾਰੀ ਜਥੇਬੰਦੀਆਂ ਵੱਲੋਂ ਵੀ ਜਾਊਗਾ, ਕਿਉਂਕਿ ਉੱਥੇ ਜਗ੍ਹਾ ਜਗ੍ਹਾ ਤੇ ਜਦੋਂ ਲੰਗਰ ਦਾ ਆਯੋਜਨ ਹੁੰਦਾ। ਸੋ ਮੇਰੀ ਇਹ ਸਾਰੇ ਸਾਥੀਆਂ ਨੂੰ ਰਿਕੁਐਸਟ ਹੈ, ਇੱਕ ਅੱਛਾ ਮੈਸੇਜ, ਐਨਵਾਇਰਮੈਂਟ ਫਰੈਂਡਲੀ ਜਿਹੜੇ ਲੰਗਰ ਹੈਗੇ ਆ, ਤੇ ਉਹਦੇ ਵਿੱਚ ਅਸੀਂ ਕੋਸ਼ਿਸ਼ ਇਹੀ ਕਰਨੀ ਹੈ ਵੀ ਕਿਸੇ ਵੀ ਤਰੀਕੇ ਪਲਾਸਟਿਕ ਦੀ ਯੂਜ਼ ਅਸੀਂ ਜੇ ਕੋਈ ਸਾਥੀ ਕਰਦਾ ਤੇ ਉਹਨੂੰ ਅਸੀਂ ਰੋਕੀਏ। ਉਹ ਵੀ ਇੱਕ ਅੱਛਾ ਮੈਸੇਜ ਸਾਰੇ ਸਾਰੇ ਸਮਾਜ ਵੱਲੋਂ ਵੀ ਇੱਕ ਅੱਛਾ ਮੈਸੇਜ ਆਏਗਾ, ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਉਹ ਹੋਰ ਅੱਛੇ ਤਰੀਕੇ ਦੇ ਨਾਲ ਇੱਕ ਸ਼ੋਭਾ ਯਾਤਰਾ ਦਾ ਮਾਹੌਲ ਹੋਰ ਵਧੀਆ ਬਣਦਾ ਵੀ ਇਸ ਵਾਰ ਜਿਹੜੀ ਸ਼ੋਭਾ ਯਾਤਰਾ ਵਾ ਉਹ ਬਿਲਕੁਲ ਪਲਾਸਟਿਕ ਫਰੈਂਡਲੀ ਅਸੀਂ ਕਰਾਂਗੇ। ਜਿੰਨੇ ਵੀ ਲੰਗਰ ਲੱਗਣ, ਉਹਨਾਂ ਤੇ ਜਿਹੜਾ ਯੂਜ਼ ਹੋਵੇ ਉਹ ਪਲਾਸਟਿਕ the please avoid ਜ਼ਰੂਰ ਸਾਰੇ ਕਰਨ। ਸੋ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ, ਔਰ ਇਸੇ ਤਰੀਕੇ ਦੇ ਨਾਲ ਆਪਾਂ ਵੈਸੇ ਵੀ ਆਪਾਂ ਰੂਟੀਨ ਦੇ ਵਿੱਚ ਮਿਲਦੇ ਰਵਾਂਗੇ। ਔਰ ਜਿਹੜੀ ਕੱਲ ਦੀ ਜਿਹੜੀ ਘਟਨਾ ਹੈ ਉਹ ਬਹੁਤ ਦੁਖਦ ਘਟਨਾ ਹੈ। ਸਾਰਿਆਂ ਨੂੰ ਹੀ, ਹਰ ਸਮਾਜ ਨੂੰ ਉਸ ਘਟਨਾ ਦਾ ਬਹੁਤ ਦੁੱਖ ਹੈ, ਕਿਉਂਕਿ ਅੱਜ ਜੇ ਅਸੀਂ ਵੀ ਸਾਰੇ ਇੱਥੇ ਬੈਠੇ ਹਾਂ ਤੇ ਉਹ ਇਹ ਬਾਬਾ ਸਾਹਿਬ ਦੀ ਹੀ ਦੇਣ ਹੈ, ਉਹਨਾਂ ਦੇ ਬਣਾਏ ਹੋਏ ਸੰਵਿਧਾਨ ਦੀ ਹੀ ਦੇਣ ਹੈ ਕਿ ਜਿਹੜੇ ਅੱਜ ਅਸੀਂ ਇਸ ਪੋਸਟਾਂ ਤੇ ਅਸੀਂ ਸਾਰੇ ਬੈਠੇ ਹਾਂ। ਸੋ ਮੈਂ ਇਹ ਵੀ ਤੁਹਾਨੂੰ ਯਕੀਨ ਦਿਲਵਾਉਣਾ ਚਾਹੁੰਦਾ ਕਿ ਗਵਰਨਮੈਂਟ ਇਹਨੂੰ ਬਹੁਤ ਸੀਰੀਅਸਲੀ, ਇਹ ਬੜਾ ਸੀਰੀਅਸ ਇਸ਼ੂ ਹੈ, ਸੈਂਸਿਟਿਵ ਇਸ਼ੂ ਹੈ, ਔਰ ਇਹਦਾ ਜਲਦ ਤੋਂ ਜਲਦ ਇਹਦਾ ਜੋ ਵੀ ਹੋਏਗਾ ਤਾਂ ਗਵਰਨਮੈਂਟ ਇਸ ਮਸਲੇ ਦਾ ਹੱਲ ਕਰੇਗੀ। ਸੋ ਤੁਹਾਡੇ ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਜੈ ਭੀਮ, ਜੈ ਭਾਰਤ।